ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ ਦੂਜਾ ਹਰਜਿੰਦਰ ਸਿੰਘ ਬਣ ਕੇ ਉੱਭਰੇ ਨੌਜਵਾਨ ਟਰੱਕ ਡਰਾਈਵਰ ਦਾ ਮਾਮਲਾ ਸੁਰਖੀਆਂ 'ਚ ਹੈ, ਜੋ ਮਾਰਚ 2022 'ਚ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੋਇਆ। ਕੈਲੀਫੋਰਨੀਆ ਹਾਈਵੇ ਪੈਟਰੋਲ ਨੇ ਦਾਅਵਾ ਕੀਤਾ ਹੈ ਕਿ ਸਾਹਮਣੇ ਆ ਰਹੀ ਗੱਡੀ ਨਾਲ ਟੱਕਰ ਹੋਣ ਤੋਂ ਪਹਿਲਾਂ 21 ਸਾਲ ਦੇ ਜਸ਼ਨਪ੍ਰੀਤ ਸਿੰਘ ਨੇ ਬ੍ਰੇਕ ਲਾਉਣ ਦਾ ਯਤਨ ਨਹੀਂ ਕੀਤਾ ਤੇ ਇਸੇ ਕਰਕੇ ਤਿੰਨ ਜਣਿਆਂ ਨੂੰ ਜਾਨ ਗਵਾਉਣੀ ਪਈ। ਹਾਈਵੇ ਪੈਟਰੋਲ ਦੇ ਜਾਂਚਕਰਤਾ ਰੋਡਰੀਗੋ ਜਿਮਨੇਜ਼ ਨੇ ਦੱਸਿਆ ਕਿ ਜਸ਼ਨਪ੍ਰੀਤ ਸਿੰਘ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਮੈਡੀਕਲ ਸਟਾਫ ਨੇ ਉਸ ਦਾ ਸਰੀਰਕ ਮੁਆਇਨਾ ਕੀਤਾ ਤੇ ਇਸ ਤੋਂ ਬਾਅਦ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਰੋਡਰੀਗੋ ਮੁਤਾਬਕ ਯੂਬਾ ਸਿਟੀ ਨਾਲ ਸੰਬੰਧਿਤ ਜਸ਼ਨਪ੍ਰੀਤ ਸਿੰਘ ਵਿਰੁੱਧ ਡਰੱਗਸ ਦੇ ਨਸ਼ੇ 'ਚ ਡਰਾਈਵਿੰਗ ਕਰਨ ਅਤੇ ਵਹੀਕੂਲਰ ਮੈਨਸਲੌਟਰ ਦੇ ਦੋਸ਼ ਆਇਦ ਕੀਤੇ ਗਏ ਨੇ ਤੇ ਅਦਾਲਤ 'ਚ ਪਹਿਲੀ ਪੇਸ਼ੀ ਅੱਜ ਹੋਵੇਗੀ। ਕੈਲੀਫੋਰਨੀਆ ਹਾਈਵੇ ਪੈਟਰੋਲ ਵੱਲੋਂ ਟਰੱਕ ਦੀ ਪੜਤਾਲ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਮਕੈਨੀਕਲ ਨੁਕਸ ਦੀ ਸੰਭਾਵਨਾ ਨੂੰ ਰੱਦ ਕੀਤਾ ਜਾ ਸਕੇ। ਦੂਜੇ ਪਾਸੇ ਜਸ਼ਨਪ੍ਰੀਤ ਦੇ ਟਰੱਕ ਉੱਤੇ ਸੰਧੂ ਟਰਾਂਸਪੋਰਟ ਦਾ ਨਾਂ ਲਿਖਿਆ ਨਜ਼ਰ ਆ ਰਿਹਾ ਹੈ ਤੇ ਹਰਜਿੰਦਰ ਸਿੰਘ ਵਾਲੇ ਮਾਮਲੇ ਦੀ ਤਰਜ਼ ਤੇ ਟਰਾਂਸਪੋਰਟ ਕੰਪਨੀ ਨੂੰ ਵੀ ਕਟਹਿਰੇ 'ਚ ਖੜ੍ਹਾ ਕੀਤਾ ਜਾ ਸਕਦਾ ਹੈ। ਮਾਮਲਾ ਪੂਰੀ ਤਰ੍ਹਾਂ ਸਿਆਸੀ ਰੂਪ ਅਖਤਿਆਰ ਕਰ ਚੁੱਕਾ ਹੈ ਤੇ ਅਮਰੀਕਾ ਦੇ ਟਰਾਂਸਪੋਰਟੇਸ਼ਨ ਮੰਤਰੀ ਸ਼ੌਨ ਡਫੀ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦਿਆਂ ਕਿਹਾ ਕਿ ਇਹਨਾਂ ਹਰਕਤਾਂ ਕਰਕੇ ਕੈਲੀਫੋਰਨੀਆ ਨੂੰ ਮਿਲਣ ਵਾਲੀਆਂ 40 ਮਿਲੀਅਨ ਡਾਲਰ ਦੀ ਆਰਥਿਕ ਸਹਾਇਤਾ ਰੋਕ ਦਿੱਤੀ ਗਈ ਹੈ। ਉਹਨਾਂ ਅੱਗੇ ਕਿਹਾ ਕਿ ਅਮਰੀਕਾ ਦੀਆਂ ਸੜਕਾਂ ਨੂੰ ਖਤਰਨਾਕ ਬਣਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ ਤੇ ਕੈਲੀਫੋਰਨੀਆ ਦੇ ਗਵਰਨਰ ਤੋਂ ਜਵਾਬ ਤਲਬੀ ਕੀਤੀ ਜਾਵੇਗੀ। ਇੱਥੇ ਦੱਸਣਾ ਬਣਦਾ ਕਿ ਜਸ਼ਨਪ੍ਰੀਤ ਦੇ ਬੇਕਾਬੂ ਟਰੱਕ ਨੇ ਸਭ ਤੋਂ ਪਹਿਲਾਂ ਸਾਹਮਣੇ ਆ ਰਹੀ ਇੱਕ SUV ਨੂੰ ਟੱਕਰ ਮਾਰੀ, ਫਿਰ ਲਗਾਤਾਰ ਕਈ ਗੱਡੀਆਂ ਨੂੰ ਦਰੜਦਾ ਹੋਇਆ ਅੱਗੇ ਵਧਣ ਲੱਗਾ। ਇਸੇ ਦੌਰਾਨ ਕੁਝ ਗੱਡੀਆਂ 'ਚ ਅੱਗ ਲੱਗ ਗਈ ਤੇ ਤਿੰਨਾਂ 'ਚੋਂ ਦੋ ਜਣਿਆਂ ਦੀ ਮੌਤ ਸੜਨ ਕਾਰਨ ਹੋਈ। ਜਸ਼ਨਪ੍ਰੀਤ ਦੇ ਟਰੱਕ ਦਾ ਮੋਹਰਲਾ ਹਿੱਸਾ ਵੀ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ, ਜੋ ਸੜਕ ਦੇ ਸੱਜੇ ਪਾਸੇ ਖੜ੍ਹੇ ਇੱਕ ਹੋਰ ਟਰੱਕ 'ਚ ਜਾ ਵੱਜਾ। Immigration ਤੇ ਕਸਟਮਜ਼ ਐਨਫੋਰਸਮੈਂਟ ਤੋਂ ਮਿਲੇ ਵੇਰਵੇ ਮੁਤਾਬਕ ਜਸ਼ਨਪ੍ਰੀਤ ਸਿੰਘ ਨੂੰ ਪਹਿਲੀ ਵਾਰ ਮਾਰਚ 2022 'ਚ ਕੈਲੀਫੋਰਨੀਆ ਦੇ ਐਲ ਸੈਂਟਰੋ ਇਲਾਕੇ 'ਚ ਇੰਟਰਨੈਸ਼ਨਲ ਬਾਰਡਰ ਤੋਂ ਗ੍ਰਿਫਤਾਰ ਕੀਤਾ ਗਿਆ, ਪਰ ਜੋ ਬਾਈਡਨ ਸਰਕਾਰ ਦੀ ਨੀਤੀ ਸਦਕਾ immigration ਅਰਜ਼ੀ ਤੇ ਸੁਣਵਾਈ ਹੋਣ ਤੱਕ ਰਿਹਾ ਕਰ ਦਿੱਤਾ ਗਿਆ। ਆਈਸ ਵੱਲੋਂ ਮੰਗਲਵਾਰ ਦੇ ਹਾਦਸੇ ਮਗਰੋਂ ਜਸ਼ਨਪ੍ਰੀਤ ਸਿੰਘ ਦਾ immigration ਡਿਟੇਨਰ ਦਾਖਲ ਕਰ ਦਿੱਤਾ ਗਿਆ ਤੇ ਅਦਾਲਤ ਤੋਂ ਜ਼ਮਾਨਤ ਮਿਲਣ ਦੀ ਸੂਰਤ 'ਚ ਉਸ ਨੂੰ immigration ਡਿਟੈਂਸ਼ਨ ਸੈਂਟਰ 'ਚ ਲਿਜਾਇਆ ਜਾਵੇਗਾ। ਦੂਜੇ ਪਾਸੇ ਇੱਕ ਟਰੱਕ ਡਰਾਈਵਰ ਦਾ ਕਤਲ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਲੁਤਫਉੱਲਾ ਸੁਹੇਬ ਲਤੀਫ ਨੂੰ ਅਦਾਲਤ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ, ਜਿਸ ਨੂੰ ਸਜ਼ਾ ਦਾ ਐਲਾਨ ਬਾਅਦ 'ਚ ਕੀਤਾ ਜਾਵੇਗਾ। ਹਾਦਸਾ 9 ਜੂਨ 2019 ਨੂੰ ਕੈਲੀਫੋਰਨੀਆ ਦੀ ਗਾਰਡਨ ਗਰੋਵ ਇਲਾਕੇ ਦੇ ਵਿੱਚ ਵਾਪਰਿਆ ਤੇ 58 ਸਾਲ ਦਾ ਟਰੱਕ ਡਰਾਈਵਰ ਮੌਕੇ ਤੇ ਹੀ ਦਮ ਤੋੜ ਗਿਆ। ਲੁਤਫਾਉੱਲਾ ਸੁਹੇਬ ਲਤੀਫ ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਸੀ, ਜੋ ਬੇਕਾਬੂ ਹੋਣ ਮਗਰੋਂ ਗਾਰਡ ਰੇਲ ਤੋੜਦੀ ਹੋਈ ਅੱਗੇ ਵਧੀ ਤੇ ਟਰੱਕ ਡਰਾਈਵਰ ਨੂੰ ਦਰੜ ਦਿੱਤਾ।
ਅਮਰੀਕਾ ਦੀ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਦੀ ਕਾਰਵਾਈ ਜਾਰੀ ਹੈ। ਅਮਰੀਕਾ ਨੇ ਹੁਣ ਪ੍ਰਸ਼ਾਂਤ ਮਹਾਸਾਗਰ 'ਚ 8ਵੀਂ ਵਾਰ ਨਸ਼ੀਲੇ ਪਦਾਰਥਾਂ ਨਾਲ ਭਰੀ ਕਿਸ਼ਤੀ ਤੇ ਹਮਲਾ ਕਰਨ ਦੀ ਰਿਪੋਰਟ ਦਿੱਤੀ ਹੈ, ਜਿਸ ਵਿੱਚ 2 ਲੋਕਾਂ ਦੀ ਮੌਤ ਹੋ ਗਈ। ਰੱਖਿਆ ਮੰਤਰੀ ਪੀਟ ਹੈਗਸੇਥ ਨੇ ਇਹ ਜਾਣਕਾਰੀ ਦਿੱਤੀ। ਅਮਰੀਕੀ ਫੌਜ ਨੇ ਪੂਰਬੀ ਪ੍ਰਸ਼ਾਂਤ ਦੇ ਸਾਗਰ 'ਚ ਇੱਕ ਕਥਿਤ ਨਸ਼ੀਲੇ ਪਦਾਰਥ ਲਿਜਾਣ ਵਾਲੀ ਕਿਸ਼ਤੀ ਤੇ ਆਪਣਾ 8ਵਾਂ ਹਮਲਾ ਕੀਤਾ। 2 ਲੋਕਾਂ ਦੀ ਮੌਤ ਹੋਈ। ਇਹ ਹਮਲਾ ਦੱਖਣੀ ਅਮਰੀਕਾ 'ਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ Trump ਪ੍ਰਸ਼ਾਸਨ ਦੀ ਕਾਰਵਾਈ ਦੇ ਦਾਇਰੇ ਨੂੰ ਵਧਾਉਂਦਾ ਹੈ। ਪਿਛਲੇ 7 ਅਮਰੀਕੀ ਹਮਲੇ ਕੈਰੇਬੀਅਨ ਸਾਗਰ 'ਚ ਹੋਏ ਸਨ, ਜਦਕਿ ਮੰਗਲਵਾਰ ਰਾਤ ਦਾ ਹਮਲਾ ਪ੍ਰਸ਼ਾਂਤ ਖੇਤਰ 'ਚ ਪਹਿਲਾ ਸੀ। ਹੈਗਸੇਥ ਨੇ ਕਿਹਾ ਕਿ ਹਮਲੇ 'ਚ ਮਰਨ ਵਾਲਿਆਂ ਦੀ ਗਿਣਤੀ 34 ਹੋ ਗਈ ਹੈ। ਇਹ ਹਮਲਾ ਕੈਰੀਬੀਅਨ ਸਾਗਰ 'ਚ ਜਹਾਜ਼ਾਂ ਨੂੰ ਨਿਸ਼ਾਨਾ ਬਣਾ ਕੇ ਕੀਤੇ ਗਏ ਪਿਛਲੇ 7 ਅਮਰੀਕੀ ਹਮਲਿਆਂ ਤੋਂ ਕੁਝ ਵੱਖਰਾ ਸੀ। ਹੈਗਸੇਥ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਤਾਜ਼ਾ ਹਮਲੇ 'ਚ 2 ਲੋਕ ਮਾਰੇ ਗਏ ਨੇ, ਜਿਸ ਨਾਲ ਪਿਛਲੇ ਮਹੀਨੇ ਹਮਲੇ ਸ਼ੁਰੂ ਹੋਣ ਤੋਂ ਬਾਅਦ ਮਰਨ ਵਾਲਿਆਂ ਦੀ ਗਿਣਤੀ ਘੱਟੋ-ਘੱਟ 34 ਹੋ ਗਈ ਹੈ। ਇਹ ਹਮਲਾ ਸਿਰਫ ਇੱਕ ਨਵੇਂ ਖੇਤਰ 'ਚ ਇੱਕ ਕਾਰਵਾਈ ਨਹੀਂ ਹੈ, ਸਗੋਂ ਇਹ ਇੱਕ ਅਜਿਹੇ ਖੇਤਰ 'ਚ ਵੀ ਹੋਇਆ ਜਿੱਥੇ ਦੁਨੀਆ ਦਾ ਜ਼ਿਆਦਾਤਰ ਕੋਕੀਨ ਸਮੁੰਦਰ ਰਾਹੀਂ ਤਸਕਰੀ ਕੀਤਾ ਜਾਂਦਾ ਹੈ। ਰੱਖਿਆ ਮੰਤਰੀ ਨੇ ਇਸ ਕਾਰਵਾਈ ਨੂੰ ਅੱਤਵਾਦ ਵਿਰੁੱਧ ਜੰਗ ਨਾਲ ਵੀ ਜੋੜਿਆ, ਜਿਵੇਂ ਕਿ ਅਮਰੀਕਾ ਨੇ 11 ਸਤੰਬਰ 2001 ਦੇ ਹਮਲਿਆਂ ਤੋਂ ਬਾਅਦ ਕੀਤਾ ਸੀ। ਰੱਖਿਆ ਸਕੱਤਰ ਪੀਟ ਹੈਗਸੇਥ ਨੇ ਕਿਹਾ, ਜਿਵੇਂ ਅਲਕਾਇਦਾ ਨੇ ਸਾਡੇ ਦੇਸ਼ ਤੇ ਜੰਗ ਛੇੜੀ ਸੀ, ਉਸੇ ਤਰ੍ਹਾਂ ਇਹ ਗਰੋਹ ਸਾਡੀ ਸਰਹੱਦ ਅਤੇ ਸਾਡੇ ਲੋਕਾਂ ਤੇ ਜੰਗ ਛੇੜ ਰਹੇ ਨੇ। ਉਹਨਾਂ ਨੇ ਅੱਗੇ ਕਿਹਾ, ਕੋਈ ਪਨਾਹ ਨਹੀਂ ਹੋਵੇਗੀ, ਕੋਈ ਮਾਫੀ ਨਹੀਂ ਹੋਵੇਗੀ, ਸਿਰਫ ਨਿਆਂ ਹੋਵੇਗਾ। ਰਾਸ਼ਟਰਪਤੀ Donald Trump ਨੇ ਹਮਲਿਆਂ ਨੂੰ ਜਾਇਜ਼ ਠਹਿਰਾਉਂਦੇ ਹੋਏ ਕਿਹਾ ਕਿ ਅਮਰੀਕਾ ਡਰੱਗ ਕਾਰਟੇਲਾਂ ਵਿਰੁੱਧ ਹਥਿਆਰਬੰਦ ਸੰਘਰਸ਼ 'ਚ ਰੁੱਝਿਆ ਹੋਇਆ ਹੈ। ਉਹਨਾਂ ਦੇ ਅਨੁਸਾਰ ਇਹ ਸੰਗਠਨ ਗੈਰਕਾਨੂੰਨੀ ਲੜਾਕੂ ਹਨ ਅਤੇ ਉਹਨਾਂ ਨੂੰ ਉਹੀ ਕਾਨੂੰਨੀ ਅਧਿਕਾਰ ਪ੍ਰਾਪਤ ਨੇ ਜੋ ਬੁਸ਼ ਪ੍ਰਸ਼ਾਸਨ ਨੇ ਅੱਤਵਾਦੀਆਂ ਦੇ ਵਿਰੁੱਧ ਵਰਤੇ ਸਨ। ਕੈਲੀਫੋਰਨੀਆ 'ਚ ਇੱਕ ਸਾਫਟਬਾਲ ਟੀਮ ਦੇ 4 ਮੈਂਬਰਾਂ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਰਿਪੋਰਟਾਂ ਅਨੁਸਾਰ ਇਸ ਘਟਨਾ ਬਾਰੇ ਉਦੋਂ ਪਤਾ ਲੱਗਾ ਜਦੋਂ ਇੱਕ ਦੋਸਤ ਨੇ ਅਧਿਕਾਰੀਆਂ ਨੂੰ ਸੁਚੇਤ ਕੀਤਾ ਕਿ ਉਸ ਦੇ ਸਾਥੀਆਂ ਨੇ ਨਸ਼ੇ ਦੀ ਓਵਰਡੋਜ਼ ਲੈ ਲਈ ਹੈ। ਫੁਲਟਨ ਪੁਲਿਸ ਵਿਭਾਗ ਦੇ ਅਨੁਸਾਰ ਪੁਲਿਸ ਅਧਿਕਾਰੀਆਂ ਨੂੰ ਮੰਗਲਵਾਰ ਸਵੇਰੇ 11 ਵਜੇ ਤੋਂ ਕੁਝ ਸਮਾਂ ਪਹਿਲਾਂ ਇੱਕ ਕਾਲ ਆਈ ਸੀ। ਕਾਲ ਕਰਨ ਵਾਲੇ ਇੱਕ ਵਿਅਕਤੀ ਨੇ ਦੱਸਿਆ ਕਿ ਉਸ ਦੇ ਦੋਸਤਾਂ ਨੇ ਓਵਰਡੋਜ਼ ਲੈ ਲਈ ਹੈ ਤੇ ਉਹ ਸਾਹ ਨਹੀਂ ਲੈ ਰਹੇ ਨੇ। ਫੁਲਟਨ ਵਿੱਚ ਡਬਲਿਊ ਵਿਲਸ਼ਾਇਰ ਐਵਨਿਊ ਦੇ 100 ਬਲਾਕ 'ਚ ਸਥਿਤ ਅਪਾਰਟਮੈਂਟ 'ਚ ਪਹੁੰਚਣ ਤੋਂ ਬਾਅਦ ਪੁਲਿਸ ਨੇ 4 ਲੋਕਾਂ ਦੀਆਂ ਲਾਸ਼ਾਂ ਬਰਾਮਦ ਕੀਤੀਆਂ। ਫੁਲਟਨ ਪੁਲਿਸ ਨੇ ਕਿਹਾ ਕਿ ਇਸ ਘਟਨਾ 'ਚ ਲੋਕਾਂ ਲਈ ਕੋਈ ਖਤਰਾ ਨਹੀਂ ਹੈ। ਮ੍ਰਿਤਕਾਂ 'ਚੋਂ ਇੱਕ ਦੇ ਦੋਸਤ ਨੇ ਸਥਾਨਕ ਮੀਡੀਆ ਨੂੰ ਦੱਸਿਆ ਕਿ ਚਾਰੋਂ ਪੀੜਤ ਇੱਕੋ ਹੀ ਸਾਫਟਬਾਲ ਟੀਮ ਦੇ ਮੈਂਬਰ ਸਨ ਤੇ ਉਹ ਕਿਸੇ ਹੋਰ ਟੀਮ ਦੇ ਸਾਥੀ ਨੂੰ ਮਿਲਣ ਲਈ ਅਪਾਰਟਮੈਂਟ 'ਚ ਆਏ ਸਨ। ਹਾਲਾਂਕਿ ਪੁਲਿਸ ਨੇ ਅਜੇ ਤੱਕ ਇਹ ਪੁਸ਼ਟੀ ਨਹੀਂ ਕੀਤੀ ਕਿ ਇਹਨਾਂ ਮੌਤਾਂ ਦਾ ਕਾਰਨ ਡਰੱਗ ਓਵਰਡੋਜ਼ ਹੈ। ਫੁਲਟਨ ਪੁਲਿਸ ਡਿਟੈਕਟਿਵ ਹੁਣ ਇਸ ਘਟਨਾ ਦੀ ਜਾਂਚ ਕਰ ਰਹੇ ਨੇ। ਵਿਭਾਗ ਨੇ ਦੱਸਿਆ ਕਿ ਨਾਮ ਅਤੇ ਉਮਰ ਔਰੇਂਜ ਕਾਉਂਟੀ ਸ਼ੈਰਿਫ ਦੇ ਕੋਰਨਰਜ਼ ਦਫ਼ਤਰ ਦੁਆਰਾ ਜਾਰੀ ਕੀਤੇ ਜਾਣਗੇ। ਪੁਲਿਸ ਨੇ ਇਹ ਵੀ ਸਪਸ਼ਟ ਕੀਤਾ ਕਿ ਮੌਤ ਦਾ ਕਾਰਨ ਅਜੇ ਪੈਂਡਿੰਗ ਹੈ, ਜਿਸ 'ਚ ਕਈ ਹਫ਼ਤੇ ਲੱਗ ਸਕਦੇ ਨੇ।
ਅਮਰੀਕਾ ਦੇ ਰਾਸ਼ਟਰਪਤੀ Donald Trump ਨੇ ਇੱਕ ਵਾਰ ਫਿਰ ਕਿਹਾ ਹੈ ਕਿ ਭਾਰਤ ਰੂਸ ਤੋਂ ਕੱਚੇ ਤੇਲ ਦੀ ਖਰੀਦ ਘਟਾ ਰਿਹਾ ਹੈ ਤੇ ਸਾਲ ਦੇ ਅੰਤ ਤੱਕ ਮੁਕੰਮਲ ਖਾਤਮਾ ਕਰ ਦਿੱਤਾ ਜਾਵੇਗਾ। ਵਾਈਟ ਹਾਊਸ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਕੱਚੇ ਤੇਲ ਦੀ ਖਰੀਦ ਇੱਕ ਅਜਿਹੀ ਪ੍ਰਕਿਰਿਆ ਹੈ ਜਿਸ ਨੂੰ ਤੁਰੰਤ ਰੋਕਣਾ ਸੰਭਵ ਨਹੀਂ, ਪਰ ਸਮੇਂ ਦੇ ਨਾਲ-ਨਾਲ ਇਸ ਨੂੰ ਬੰਦ ਕੀਤਾ ਜਾ ਸਕਦਾ ਹੈ। ਚੇਤੇ ਰਹੇ ਕਿ ਪਿਛਲੇ ਇੱਕ ਹਫ਼ਤੇ ਦੌਰਾਨ Trump ਪੰਜਵੀਂ ਵਾਰ ਭਾਰਤ ਵੱਲੋਂ ਰੂਸੀ ਤੇਲ ਦੀ ਖਰੀਦ ਦਾ ਜ਼ਿਕਰ ਕਰ ਚੁੱਕੇ ਨੇ। Trump ਦੇ ਦਾਅਵਿਆਂ ਨੂੰ ਇੱਕ ਪਾਸੇ ਰੱਖ ਕੇ ਦੇਖਿਆ ਜਾਵੇ ਤਾਂ ਰੂਸ ਹੁਣ ਵੀ ਭਾਰਤ ਪੁੱਜ ਰਹੇ ਕੱਚੇ ਤੇਲ ਦਾ ਮੁੱਖ ਸਰੋਤ ਹੈ। ਸਤੰਬਰ ਦੇ ਅੰਕੜਿਆਂ ਮੁਤਾਬਕ ਭਾਰਤ ਨੇ ਕੱਚੇ ਤੇਲ ਦੀ ਕੁੱਲ ਖਰੀਦ ਦਾ 34% ਹਿੱਸਾ ਰੂਸ ਤੋਂ ਮੰਗਵਾਇਆ ਸੀ, ਪਰ 2025 ਦੇ ਪਹਿਲੇ 8 ਮਹੀਨੇ ਦੇ ਇੰਪੋਰਟ 'ਚ 10% ਕਮੀ ਆਈ ਹੈ। ਦੂਜੇ ਪਾਸੇ ਭਾਰਤ ਅਤੇ ਅਮਰੀਕਾ ਦਰਮਿਆਨ ਜਲਦ ਹੀ ਵਪਾਰ ਸਮਝੌਤਾ ਹੋਣ ਦੇ ਆਸਾਰ ਨੇ ਤੇ Trump ਵੱਲੋਂ ਲਾਗੂ 50% Teriffs ਨੂੰ ਘਟਾ ਕੇ 15% ਕੀਤਾ ਜਾ ਸਕਦਾ ਹੈ। ਸੂਤਰਾਂ ਨੇ ਦੱਸਿਆ ਕਿ ਊਰਜਾ ਤੇ ਖੇਤੀ ਸੈਕਟਰ ਸਭ ਤੋਂ ਅਹਿਮ ਨੇ ਤੇ ਭਾਰਤ ਵੱਲੋਂ ਇਹਨਾਂ ਬਾਰੇ ਰਿਆਇਤਾਂ ਦਾ ਐਲਾਨ ਕੀਤਾ ਜਾ ਸਕਦਾ ਹੈ। ਭਾਰਤ ਵੱਲੋਂ ਅਮਰੀਕਾ ਦੀ ਮੱਕੀ ਅਤੇ ਸੋਇਆਬੀਨ ਵਾਸਤੇ ਬਾਜ਼ਾਰ ਖੋਲ੍ਹੇ ਜਾ ਸਕਦੇ ਨੇ, ਪਰ ਇਹ ਫਸਲਾਂ ਨਾਨ ਜੈਨੇਟਿਕਲੀ ਮੋਡੀਫਾਈਡ ਹੋਣ ਦੀ ਸ਼ਰਤ ਲਾਗੂ ਹੋਵੇਗੀ। ਭਾਰਤ ਦਾ ਮੰਨਣਾ ਹੈ ਕਿ ਤੇਜ਼ੀ ਨਾਲ ਵਧ ਰਹੇ ਪੋਲਟਰੀ, ਡੇਅਰੀ ਅਤੇ ਐਥਨੋਲ ਉਦਯੋਗਾਂ 'ਚ ਇਹ ਉਤਪਾਦ ਖੱਪ ਜਾਣਗੇ। ਸਾਬਕਾ ਵਿਦੇਸ਼ ਸਕੱਤਰ ਕੰਵਲ ਸਿੱਬਲ ਨੇ ਦੱਸਿਆ ਕਿ ਭਾਰਤ ਅਤੇ ਅਮਰੀਕਾ ਵਪਾਰ ਸਮਝੌਤੇ ਦਾ ਖਰੜਾ Trump ਦੀ ਮੇਜ਼ ਤੇ ਪਿਆ ਏ, ਪਰ Trump ਦੀ ਈਗੋ ਸਮੱਸਿਆਵਾਂ ਪੈਦਾ ਕਰ ਰਹੀ ਹੈ। ਦੱਸ ਦਈਏ ਕਿ ਅਮਰੀਕਾ ਪੁੱਜਣ ਵਾਲੀਆਂ ਭਾਰਤੀ ਵਸਤਾਂ ਤੇ 50% Teriffs ਲੱਗ ਚੁੱਕੇ ਨੇ। ਸੈਕਸ ਅਪਰਾਧੀ ਜੈਫਰੀ ਐਪਸਟਾਈਨ ਦੀ ਮੁੱਖ ਦੋਸ਼ੀ ਵਰਜੀਨੀਆ ਗਿਫਰੇ ਦੁਆਰਾ ਲਿਖੀ ਗਈ ਯਾਦਾਂ ਨੋਬਡੀਜ਼ ਗਰਲ ਐਮਾਜ਼ਨ ਦੀ ਸਭ ਤੋਂ ਵੱਧ ਵਿਕਣ ਵਾਲੀ ਸੂਚੀ 'ਚ ਸਿਖਰ ਤੇ ਹੈ। ਕਿਤਾਬ 'ਚ ਹੈਰਾਨ ਕਰਨ ਵਾਲੇ ਖੁਲਾਸੇ ਨੇ, ਜਿਸ ਵਿੱਚ ਪ੍ਰਿੰਸ ਐਂਡਰਿਊ ਦੁਆਰਾ ਜਿਨਸੀ ਸ਼ੋਸ਼ਣ, Donald Trump ਦੁਆਰਾ ਨੌਕਰੀ ਦੀ ਪੇਸ਼ਕਸ਼ ਤੇ ਇੱਕ ਰਹੱਸਮਈ ਸਿਆਸਤਦਾਨ ਦੁਆਰਾ ਜ਼ਬਰ ਜਨਾਹ ਵਰਗੇ ਖੁਲਾਸੇ ਸ਼ਾਮਲ ਨੇ। ਗਿਫਰੇ ਆਪਣੇ ਗਰਭਪਾਤ ਅਤੇ ਐਪਸਟਾਈਨ ਵਿਰੁੱਧ ਕਾਨੂੰਨੀ ਲੜਾਈ ਦਾ ਵੀ ਜ਼ਿਕਰ ਕਰਦੀ ਹੈ। ਕਿਤਾਬ ਨੇ ਅਮਰੀਕਾ ਤੇ ਯੂਰਪ 'ਚ ਇੱਕ ਤੂਫਾਨ ਪੈਦਾ ਕਰ ਦਿੱਤਾ ਹੈ। ਦਰਅਸਲ ਸੈਕਸ ਅਪਰਾਧੀ ਜੈਫਰੀ ਐਪਸਟਾਈਨ ਦੇ ਜ਼ੁਬਾਨੀ ਬਚੇ ਲੋਕਾਂ 'ਚੋਂ ਇੱਕ ਰਹੀ ਵਰਜੀਨੀਆ ਗਿਫਰੇ ਦੀ ਕਹਾਣੀ ਤੇ ਆਧਾਰਿਤ ਇਸ ਕਿਤਾਬ 'ਚ ਬਹੁਤ ਸਾਰੇ ਹੈਰਾਨ ਕਰਨ ਵਾਲੇ ਖੁਲਾਸੇ ਨੇ। ਕਿਤਾਬ 'ਚ ਵਰਜੀਨੀਆ ਗਿਫਰੇ ਦਾ ਦਾਅਵਾ ਹੈ ਕਿ ਇੱਕ ਜਾਣਿਆ ਪਛਾਣਿਆ ਪ੍ਰਧਾਨ ਮੰਤਰੀ ਉਸ ਨਾਲ ਜ਼ਬਰ ਜਨਾਹ ਕਰਦਾ ਹੈ। ਵਰਜੀਨੀਆ ਦੇ ਅਨੁਸਾਰ ਜਾਣਿਆ ਪਛਾਣਿਆ ਪ੍ਰਧਾਨ ਮੰਤਰੀ ਵਾਰ-ਵਾਰ ਗਲਾ ਘੁੱਟ ਰਿਹਾ ਸੀ, ਜਦੋਂ ਤੱਕ ਉਹ ਬੇਹੋਸ਼ ਨਹੀਂ ਹੋ ਗਈ ਤੇ ਆਪਣੀ ਜਾਨ ਤੋਂ ਡਰਦੇ ਹੋਏ ਦੇਖ ਕੇ ਖੁਸ਼ੀ ਹੋਈ। ਸੰਸਮਰਨ 'ਚ ਤਿੰਨ ਵਾਰ ਗਿਫਰੇ ਨੂੰ ਐਂਡਰਿਊ ਨਾਲ ਜਿਨਸੀ ਸਬੰਧ ਬਣਾਉਣ ਲਈ ਤਸਕਰੀ ਕੀਤੇ ਜਾਣ ਦਾ ਜ਼ਿਕਰ ਹੈ। ਇਹਨਾਂ ਵਿੱਚੋਂ ਦੋ ਘਟਨਾਵਾਂ ਉਦੋਂ ਵਾਪਰੀਆਂ ਜਦੋਂ ਉਹ ਸਿਰਫ 17 ਸਾਲ ਦੀ ਸੀ ਤੇ ਇਸ ਕਾਰਨ ਰਾਜਕੁਮਾਰ ਨੇ ਪਿਛਲੇ ਹਫ਼ਤੇ ਆਪਣੇ ਖਿਤਾਬ ਤਿਆਗ ਦਿੱਤੇ ਸਨ। ਪਹਿਲੀ ਘਟਨਾ ਕਥਿਤ ਤੌਰ ਤੇ 10 ਮਾਰਚ 2001 ਨੂੰ ਵਾਪਰੀ ਸੀ। ਗਿਫਰੇ ਯਾਦ ਕਰਦੇ ਕਿ ਜਦੋਂ ਰਾਜਕੁਮਾਰ ਨੇ ਉਸ ਦੀ ਉਮਰ ਦਾ ਸਹੀ ਅੰਦਾਜ਼ਾ ਲਗਾਇਆ ਸੀ ਕਿ ਉਹ 17 ਸਾਲ ਦੀ ਸੀ, ਤਾਂ ਉਸਨੇ ਕਿਹਾ, "ਮੇਰੀਆਂ ਧੀਆਂ ਤੁਹਾਡੇ ਤੋਂ ਥੋੜ੍ਹੀਆਂ ਛੋਟੀਆਂ ਨੇ।" ਉਸ ਨੂੰ ਇਹ ਵੀ ਯਾਦ ਹੈ ਕਿ ਉਸ ਰਾਤ ਉਸਨੇ ਆਪਣਾ ਪਹਿਰਾਵਾ ਚੁਣਿਆ ਸੀ, ਇੱਕ ਗੁਲਾਬੀ ਕ੍ਰੌਪ ਟੌਪ ਦੀ ਟੀ-ਸ਼ਰਟ ਅਤੇ ਬਹੁਰੰਗੀ ਜੀਨਸ ਜੋ ਉਸ ਦੇ ਮੂਰਤੀਆਂ ਬ੍ਰਿਟਨੀ ਸਪੀਅਰਸ ਅਤੇ ਕ੍ਰਿਸਟੀਨਾ ਐਗੁਇਲੇਰਾ ਤੋਂ ਪ੍ਰੇਰਿਤ ਸੀ। ਉਸਨੇ ਇਹੀ ਪਹਿਰਾਵਾ ਪਾਇਆ ਹੋਇਆ ਸੀ ਜਦੋਂ ਐਪਸਟਾਈਨ ਨੇ ਗਿਫਰੇ ਦੀ ਕਮਰ ਦੁਆਲੇ ਆਪਣਾ ਹੱਥ ਰੱਖ ਕੇ ਐਂਡਰਿਊ ਦੀ ਬਦਨਾਮ ਫੋਟੋ ਖਿੱਚੀ ਸੀ, ਜਿਸ ਨੇ ਬਾਅਦ 'ਚ ਰਾਜਕੁਮਾਰ ਦੇ ਪਤਨ 'ਚ ਭੂਮਿਕਾ ਨਿਭਾਈ। ਉਸਨੇ ਲਿਖਿਆ ਕਿ ਐਪਸਟਾਈਨ ਨੇ ਬਾਅਦ 'ਚ ਉਸ ਨੂੰ ਰਾਜਕੁਮਾਰ ਨਾਲ ਇੱਕ ਰਾਤ ਬਿਤਾਉਣ ਲਈ $15,000 ਅਦਾ ਕੀਤੇ। ਐਂਡਰਿਊ ਨੇ ਕਦੇ ਵੀ ਗਿਫਰੇ ਨੂੰ ਮਿਲਣ ਤੋਂ ਇਨਕਾਰ ਕੀਤਾ। ਗਿਫਰੇ ਨੇ ਇਹ ਵੀ ਦੱਸਿਆ ਕਿ ਉਸ ਨੂੰ ਯਾਦ ਹੈ ਕਿ ਉਸ ਦੇ ਪਿਤਾ ਨੇ ਉਸ ਨੂੰ ਰੀਅਲ ਅਸਟੇਟ ਮੈਗਨੇਟ, ਜੋ ਹੁਣ ਅਮਰੀਕੀ ਰਾਸ਼ਟਰਪਤੀ ਹੈ, ਨਾਲ ਮਿਲਾਇਆ ਸੀ, ਜਿਸ ਨੇ 2000 ਦੀਆਂ ਗਰਮੀਆਂ 'ਚ ਫਲੋਰੀਡਾ 'ਚ Trump ਦੇ ਮਾਰੇ ਲਾਗੋ ਰਿਜ਼ੋਰਟ 'ਚ ਲਾਕਰ ਰੂਮ ਅਟੈਂਡੈਂਟ ਵਜੋਂ ਕੰਮ ਕਰਨ ਦਾ ਪ੍ਰਬੰਧ ਕੀਤਾ ਸੀ ਜਦੋਂ ਉਹ 16 ਸਾਲ ਦੀ ਸੀ। ਉਸ ਨੇ ਕਿਹਾ ਕਿ ਯਾਦਾਂ 'ਚ ਦੱਸੀ ਗਈ ਉਹਨਾਂ ਦੀ ਇੱਕੋ ਇੱਕ ਮੁਲਾਕਾਤ 'ਚ Trump ਇਸ ਤੋਂ ਵੱਧ ਦੋਸਤਾਨਾ ਨਹੀਂ ਹੋ ਸਕਦਾ ਸੀ ਤੇ ਉਸ ਨੂੰ ਆਪਣੇ ਦੋਸਤਾਂ ਲਈ ਬੇਬੀ ਸਿਟਿੰਗ ਦੀ ਨੌਕਰੀ ਦੀ ਪੇਸ਼ਕਸ਼ ਕੀਤੀ। ਇਹ ਮਾਰੇ ਲਾਗੋ 'ਚ ਸੀ ਤੇ ਉਸ ਨੂੰ ਐਪਸਟਾਈਨ ਦੀ ਸਾਥੀ ਕਿਸਲੇਨ ਮੈਕਸਵੈਲ ਦੁਆਰਾ ਦੇਖਿਆ ਗਿਆ ਤੇ ਛੇੜਛਾੜ ਕੀਤੀ ਗਈ। ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਅਤੇ Trump ਪ੍ਰਸ਼ਾਸਨ ਦੇ ਮੱਧ ਪੂਰਬ ਦੇ ਰਾਜਦੂਤ ਸਟੀਵ ਵਿਟਕੌਫ ਇਜ਼ਰਾਈਲ ਤੇ ਹਮਾਸ ਵਿਚਕਾਰ ਜੰਗਬੰਦੀ ਤੋਂ ਬਾਅਦ ਸਥਿਤੀ ਦਾ ਮੁਲਾਂਕਣ ਕਰਨ ਲਈ ਤੈਲ ਅਵੀਵ 'ਚ ਹਨ। ਹਾਲ ਹੀ 'ਚ ਜੇਡੀ ਵੈਂਸ ਨੇ ਹਮਾਸ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਇਹ ਸਹਿਯੋਗ ਨਹੀਂ ਕਰਦਾ ਤਾਂ ਇਸ ਦਾ ਸਫਾਇਆ ਹੋ ਜਾਵੇਗਾ। ਇਸ ਤੋਂ ਇਲਾਵਾ ਵੈਂਸ ਨੇ ਇਜ਼ਰਾਈਲ ਨੂੰ ਜੰਗਬੰਦੀ ਸਮਝੌਤੇ ਦੇ ਸਬੰਧ 'ਚ ਕੁਝ ਸਬਰ ਰੱਖਣ ਦੀ ਅਪੀਲ ਕੀਤੀ ਸੀ। ਹੁਣ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਗਾਜ਼ਾ ਜੰਗਬੰਦੀ ਬਾਰੇ ਆਸ਼ਾਵਾਦ ਪ੍ਰਗਟ ਕਰਦੇ ਹੋਏ ਕਿਹਾ ਹੈ ਕਿ ਸਥਿਤੀ ਉਮੀਦ ਨਾਲੋਂ ਬਿਹਤਰ ਹੈ। ਵੈਂਸ ਨੇ ਇਹ ਬਿਆਨ ਇਜ਼ਰਾਈਲ 'ਚ ਸਿਵਲ ਅਤੇ ਫੌਜੀ ਸਹਿਯੋਗ ਲਈ ਇੱਕ ਨਵੇਂ ਕੇਂਦਰ ਦਾ ਦੌਰਾ ਕਰਨ ਤੋਂ ਬਾਅਦ ਦਿੱਤਾ ਹੈ। ਉਹਨਾਂ ਨੇ ਸਵੀਕਾਰ ਕੀਤਾ ਕਿ ਹਾਲ ਹੀ 'ਚ ਹਿੰਸਾ ਦੀਆਂ ਕੁਝ ਘਟਨਾਵਾਂ ਵਾਪਰੀਆਂ ਨੇ, ਪਰ ਕਿਹਾ ਕਿ 2 ਸਾਲਾਂ ਦੀ ਇਜ਼ਰਾਈਲ ਹਮਾਸ ਜੰਗ ਤੋਂ ਬਾਅਦ ਲਾਗੂ ਕੀਤੀ ਗਈ ਜੰਗਬੰਦੀ ਦੇ ਪ੍ਰਗਤੀ ਉਮੀਦ ਨਾਲੋਂ ਬਿਹਤਰ ਹੈ। ਵੈਂਸ ਨੇ ਕਿਹਾ ਕਿ ਉਹਨਾਂ ਨੂੰ ਵਿਸ਼ਵਾਸ ਹੈ ਕਿ ਇਹ ਸ਼ਾਂਤੀ ਕਾਇਮ ਰਹੇਗੀ। ਅਮਰੀਕੀ ਰਾਸ਼ਟਰਪਤੀ Donald Trump ਦੇ ਪ੍ਰਸ਼ਾਸਨ ਦੇ ਮੱਧ ਪੂਰਬ ਰਾਜਦੂਤ ਸਟੀਵ ਵਿਟਕੌਫ ਨੇ ਕਿਹਾ ਕਿ ਅਸੀਂ ਉਹਨਾਂ ਥਾਵਾਂ ਤੇ ਪਹੁੰਚ ਗਏ ਹਾਂ ਜਿੱਥੇ ਅਸੀਂ ਕਦੀ ਸੋਚਿਆ ਵੀ ਨਹੀਂ ਸੀ ਕਿ ਅਸੀਂ ਪਹੁੰਚਾਂਗੇ। ਜੰਗਬੰਦੀ ਦੇ ਖਤਰੇ ਦੇ ਵਿਚਕਾਰ ਵੈਂਸ, ਵਿਟਕੌਫ ਅਤੇ ਰਾਸ਼ਟਰਪਤੀ Trump ਦੇ ਜਵਾਈ ਜੇਰੇਡ ਕੁਸ਼ਨਰ ਇਜ਼ਰਾਈਲ ਪਹੁੰਚੇ ਸਨ। ਜੰਗਬੰਦੀ ਸਮਝੌਤੇ ਦੇ ਵਿਚਕਾਰ ਇਹ ਸਵਾਲ ਅਜੇ ਵੀ ਬਣੇ ਹੋਏ ਨੇ ਕਿ ਕੀ ਹਮਾਸ ਆਪਣੇ ਹਥਿਆਰ ਸੁੱਟੇਗਾ, ਗਾਜ਼ਾ 'ਚ ਅੰਤਰਰਾਸ਼ਟਰੀ ਸੁਰੱਖਿਆ ਬਲ ਕਦੋਂ ਅਤੇ ਕਿਵੇਂ ਤਾਇਨਾਤ ਕੀਤੇ ਜਾਣਗੇ ਤੇ ਯੁੱਧ ਤੋਂ ਬਾਅਦ ਇਸ ਖੇਤਰ ਤੇ ਕੌਣ ਸ਼ਾਸਨ ਕਰੇਗਾ। ਇਸ ਦੌਰਾਨ ਰਾਸ਼ਟਰਪਤੀ Trump ਦੇ ਜਵਾਈ ਜੈਰੇਡ ਕੁਸ਼ਨਰ ਨੇ ਜੰਗਬੰਦੀ ਬਾਰੇ ਕਿਹਾ, ਦੋਵੇਂ ਧਿਰਾਂ ਹੁਣ 2 ਸਾਲ ਦੀ ਭਿਆਨਕ ਲੜਾਈ ਤੋਂ ਬਾਅਦ ਸ਼ਾਂਤੀ ਦੀ ਸਥਿਤੀ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਵੈਂਸ ਦੇ ਵੀਰਵਾਰ ਨੂੰ ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਅਤੇ ਹੋਰ ਅਧਿਕਾਰੀਆਂ ਨਾਲ ਮੁਲਾਕਾਤ ਕਰਨ ਦੀ ਉਮੀਦ ਹੈ। ਉਧਰ ਦੂਜੇ ਪਾਸੇ ਗਾਜ਼ਾ 'ਚ ਜੰਗਬੰਦੀ ਟੁੱਟਣ ਦੀ ਕਗਾਰ ਤੇ ਹੈ। ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਅਤੇ ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਗਾਜ਼ਾ ਜੰਗਬੰਦੀ ਤੇ ਹੋਰ ਪ੍ਰਗਤੀ ਤੇ ਚਰਚਾ ਕਰਨ ਲਈ ਗੱਲਬਾਤ ਕੀਤੀ। ਦੋਵਾਂ ਵਿਚਕਾਰ ਮੁਲਾਕਾਤ ਖਤਮ ਹੋਣ ਤੋਂ ਬਾਅਦ ਇਜ਼ਰਾਈਲੀ ਪ੍ਰਧਾਨ ਮੰਤਰੀ ਨੇਤਨਯਾਹੂ ਨੇ ਕੁਝ ਮਹੱਤਵਪੂਰਨ ਗੱਲ ਕਹੀਆਂ ਨੇ।
ਉਹਨਾਂ ਨੇ ਅਮਰੀਕਾ ਤੇ ਤਿੱਖਾ ਹਮਲਾ ਬੋਲਿਆ ਤੇ ਕਿਹਾ ਕਿ ਇਜ਼ਰਾਈਲ ਅਮਰੀਕਾ ਦਾ ਗੁਲਾਮ ਨਹੀਂ ਹੈ, ਇਹ ਆਪਣੀ ਸੁਰੱਖਿਆ ਦਾ ਫੈਸਲਾ ਖੁਦ ਕਰਦਾ ਹੈ। ਇਸ ਬਾਰੇ Trump ਦੇ ਰਾਜਦੂਤ ਬਣੇ ਜੇਡੀ ਵੈਂਸ ਨੇ ਕਿਹਾ ਕਿ ਗਾਜ਼ਾ 'ਚ ਸ਼ਾਂਤੀ ਬਣਾਈ ਰੱਖਣਾ ਆਪਣੇ ਆਪ 'ਚ ਇੱਕ ਵੱਡੀ ਚੁਣੌਤੀ ਹੈ। ਨੇਤਨਯਾਹੂ ਦੇ ਬਿਆਨ ਨੇ ਹੁਣ Trump ਪ੍ਰਸ਼ਾਸਨ ਦੇ ਅੰਦਰ ਗੰਭੀਰ ਚਿੰਤਾਵਾਂ ਪੈਦਾ ਕਰ ਦਿੱਤੀਆਂ ਨੇ ਕਿ ਕੀ ਨੇਤਨਯਾਹੂ ਗਾਜ਼ਾ ਸਮਝੌਤੇ ਤੋਂ ਪਿੱਛੇ ਹਟ ਸਕਦੇ ਨੇ। ਜੇਕਰ ਅਜਿਹਾ ਹੁੰਦਾ ਹੈ ਤਾਂ ਇਹ ਗਾਜ਼ਾ 'ਚ ਇੱਕ ਹੋਰ ਪੂਰੇ ਪੈਮਾਨੇ ਦੀ ਜੰਗ ਸ਼ੁਰੂ ਕਰ ਸਕਦਾ ਹੈ। Trump ਦੇ ਕਰੀਬੀ ਵਿਸ਼ਵਾਸ ਪਾਤਰ ਜੇਡੀ ਵੈਂਸ ਗਾਜ਼ਾ ਜੰਗਬੰਦੀ ਦੇ ਯਤਨਾਂ ਨੂੰ ਮਜ਼ਬੂਤ ਕਰਨ ਦੇ Trump ਦੇ ਯਤਨਾਂ ਦੇ ਹਿੱਸੇ ਵਜੋਂ ਇਜ਼ਰਾਈਲ ਪਹੁੰਚੇ ਸਨ। ਜੇਡੀ ਵੈਂਸ ਨੇ ਹਮਾਸ ਨੂੰ ਆਤਮ ਸਮਰਪਣ ਕਰਨ ਲਈ ਮਜਬੂਰ ਕਰਨ ਤੇ ਗਾਜ਼ਾ ਨੂੰ ਹੋਏ ਨੁਕਸਾਨ ਨੂੰ ਦੁਬਾਰਾ ਬਣਾਉਣ ਦੀਆਂ ਚੁਣੌਤੀਆਂ ਤੇ ਜ਼ੋਰ ਦਿੱਤਾ ਤਾਂ ਜੋ ਇਸ ਦੇ ਵਸਨੀਕਾਂ ਦੇ ਜੀਵਨ ਨੂੰ ਬਿਹਤਰ ਬਣਾਇਆ ਜਾ ਸਕੇ। ਹਾਲਾਂਕਿ ਉਹਨਾਂ ਕਿਹਾ ਕਿ ਇਹ ਆਸਾਨ ਨਹੀਂ ਹੋਵੇਗਾ। ਨੇਤਨਯਾਹੂ ਨੇ ਸਖਤ ਰੁਖ ਅਪਣਾਉਂਦੇ ਹੋਏ ਕਿਹਾ ਕਿ ਇਜ਼ਰਾਈਲ ਅਮਰੀਕਾ ਦਾ ਗੁਲਾਮ ਜਾਂ ਅਧੀਨ ਦੇਸ਼ ਨਹੀਂ ਹੈ। ਉਹਨਾਂ ਕਿਹਾ, ਕੁਝ ਲੋਕ ਸੋਚਦੇ ਨੇ ਕਿ ਅਮਰੀਕਾ ਇਜ਼ਰਾਈਲ ਨੂੰ ਚਲਾਉਂਦਾ ਹੈ, ਜਦਕਿ ਦੂਸਰੇ ਸੋਚਦੇ ਨੇ ਕਿ ਇਜ਼ਰਾਈਲ ਅਮਰੀਕਾ ਨੂੰ ਚਲਾਉਂਦਾ ਹੈ। ਇਹ ਗੱਲਾਂ ਜੋ ਲੋਕ ਕਹਿ ਰਹੇ ਨੇ ਉਹ ਬਿਲਕੁਲ ਬਕਵਾਸ ਨੇ। ਇਜ਼ਰਾਈਲ ਅਤੇ ਅਮਰੀਕਾ ਮਜ਼ਬੂਤ ਭਾਈਵਾਲ ਨੇ। ਸਾਡਾ ਅਮਰੀਕਾ ਨਾਲ ਇੱਕ ਬੇਮਿਸਾਲ ਗੱਠਜੋੜ ਹੈ ਜੋ ਮੱਧ ਪੂਰਬ ਨੂੰ ਬਦਲ ਰਿਹਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.